2705, 10 ਜੀ, 15, 20, 25, 50, 55, 2800, 5, 50, 55, 2900, 5 ਜੀ, 10, 15, 20, 25, 30, 30 ਰੁਪਏ, 35, 40, 45, 50, 55, 55 ਜੀ, 2955 ਜੀ, 2955 ਜੀ। ਹਾਂਜੀ, 2955। ਹਾਂਜੀ ਬਾਊ ਜੀ, ਪੱਪੂ ਜੀ, 2900, 2955, 54 ਜੀ। ਹਾਂਜੀ, ਕੀਲ, 2955 ਜੀ। ਬਬਲੂ। ਹਾਂਜੀ, 2955 ਜੀ। 60 ਜੀ, 60, 65, 70, 75, 80, 85, 90, 95, 90 ਤੁਹਾਡੀ ਹੈ ਜੀ। 90 ਜੀ, 2990। ਹਾਂਜੀ ਬਾਊ ਜੀ, ਹਾਂਜੀ, 2990 ਜੀ। ਬੋਲਦਾ ਹੀ ਕੋਈ ਬਬਲੂ?
ਚਲੋ, 90 ਕਿੰਨੀ ਹੈ?
90, 91 ਜੀ, 91, 92, 95, 95 ਜੀ, 2995 ਜੀ। ਹਾਂਜੀ ਬਾਊ ਜੀ।
ਬੋਲੋ ਬਾਊ, ਬੋਲ, ਬਸ, ਬਸ, ਬੜੋ ਕੰਮ ਪੁੱਛੋ ਜਿਹਨੇ ਬੋਲਣਾ।
ਹਾਂਜੀ।
ਹੈਂ?
ਲਿਖਾਈਏ ਜੀ?
ਹਾਂ, ਹਾਂ।
ਹਾਂਜੀ, 95 ਜੀ।
ਫੋਨ ਲਾਇਆ ਉਹਨੇ।
ਇੱਕ ਮਿੰਟ।
ਲਿਖਾਓ ਯਾਰ, ਨਹੀਂ ਯਾਰ।
ਬਸ ਇੱਕ।
ਉਹ ਯਾਰ, ਫੋਨ ਤਾਂ ਸਾਰੇ ਅੱਠ ਬੰਦੇ।
ਬਬਲੂ, ਲਿਖਾਈਏ? ਬਸ, ਬਸ, ਇੱਕ ਸੈਕਿੰਡ ਜੀ। ਲਿਖਾਵਾਂ ਜੀ? ਇੱਕ ਮਿੰਟ ਬਾਊ ਜੀ, ਇੱਕ ਮਿੰਟ ਬਸ। ਇੱਕ ਮਿੰਟ ਬਾਈ, ਇੱਕ ਮਿੰਟ ਯਾਰ, ਇੱਕ ਮਿੰਟ।
ਆ ਬਬਲੂ ਆਇਆ ਆਪਣਾ। ਆ ਲਾ। ਆ ਦੋ ਨਹੀਂ ਆਈਆਂ। ਇਹਨਾਂ ਦੇ ਵੀ ਆਈਆਂ ਹਲੇ ਬਹੂ।
ਓ ਯਾਰ, ਵਿੱਚ ਤਾਂ ਨਾ ਛੱਡ ਕੇ ਜਾਓ। ਉਹ ਘੰਟਾ ਥੋੜੀ, 1 ਮਿੰਟ ਤਾਂ ਆਪਾਂ ਰੁਕਦੇ ਹੀ ਆ ਯਾਰ।
ਵਕੀਲ ਸਾਹਿਬ, ਬੋਲੋ, ਬੋਲੋ। ਬੋਲੋ ਫਿਰ।
ਲਿਖਾਵਾਂ ਜੀ? ਲਿਖੋ ਜੀ, 2995 ਜੈਨ।